ਤੇ ਸਿਪਾਹੀ ਨੇ ਹੁਣ ਫਿਰ ਮਾਤਾ ਗੁਜਰ ਕੌਰ ਜੀ ਨੂੰ ਆਖਿਆ, ਕਹਿਣ ਲੱਗੇ ਕਿ ਆਪਣੇ ਪੋਤਰੇ ਪੋਤਰਿਆਂ ਨੂੰ ਸਮਝਾਓ ਕਿ ਸੂਬਾ ਸਰਹੰਦ ਵਜ਼ੀਰ ਖਾਨ ਦੇ ਅੱਗੇ ਝੁਕ ਜਾਣ। ਪਰ ਮਾਤਾ ਜੀ ਕਹਿੰਦੇ ਨਹੀਂ, ਇਹ ਝੁਕਣਗੇ ਨਹੀਂ। ਸਭ ਦੀਆਂ ਅੱਖਾਂ ਜਿਹੜੀਆਂ ਉਹ ਛੋਟੇ ਜਿਹੇ ਦਰਵਾਜ਼ੇ ਵੱਲ ਹੈ ਕਿ ਸਾਹਿਬਜ਼ਾਦੇ ਸੀਸ ਨਿਵਾ ਕੇ, ਸਿਰ ਨਿਵਾ ਕੇ ਜਦੋਂ ਝੁਕ ਕੇ ਅੱਗੇ ਲੰਘਾਂ ਲੰਘਣਗੇ ਤੇ ਹੱਸਾਂਗੇ, ਤਾੜੀਆਂ ਮਾਰਾਂਗੇ ਕਿ ਗੋਬਿੰਦ ਸਿੰਘ ਕਿਰਪਾਲੂ ਦੇ ਬੱਚੇ ਝੁਕ ਗਏ। ਪਰ ਹੈਰਾਨ ਰਹਿ ਗਏ, ਸਾਹਿਬਜ਼ਾਦਿਆਂ ਦੇ ਚਰਨ ਸਭ ਤੋਂ ਪਹਿਲਾਂ ਦਿਖੇ। ਜਦੋਂ ਸਾਹਿਬਜ਼ਾਦਿਆਂ ਨੇ ਗੱਜ ਕੇ ਫਿਰ ਕਚਹਿਰੀ ਵਿੱਚ ਫਤਿਹ ਬੁਲਾਈ ਤੇ ਸੁੱਚਾ ਨੰਦ ਕਹਿਣ ਲੱਗਾ ਸੂਬਾ ਸਰਹੰਦ ਵਜ਼ੀਰ ਖਾਨ ਨੂੰ ਕਿ ਸੱਪ ਦੇ ਬੱਚੇ ਸਪੋਲੀਏ ਨੇ, ਇਹਨਾਂ ਨੂੰ ਮਸਲ ਦੇਣਾ ਚੰਗਾ ਹੈ।
ਗਿਆਰਾਂ ਪੋਹ ਦੀ ਰਾਤ ਬਾਬਾ ਮੋਤੀ ਰਾਮ ਮਹਿਰਾ ਜੀ ਇੱਕ ਬੜਮੁੱਲੀ ਸੇਵਾ ਕਰਦੇ ਨੇ। ਬਾਰਾਂ ਪੋਹ ਦੀ ਸਵੇਰ ਇੱਕ ਵਾਰੀ ਫੇਰ ਆਉਂਦੀ ਆ, ਉਹ ਇਤਿਹਾਸ ਕੀ ਕਹਿੰਦਾ? ਕਿਉਂਕਿ ਸਾਹਿਬਜ਼ਾਦੇ ਹਕੂਮਤ ਦੀ ਕੈਦ ਦੇ ਵਿੱਚ ਨੇ, ਸਿਪਾਹੀ ਠੰਡੇ ਬੁਰਜ ਦੇ ਵਿੱਚ ਫੇਰ ਆਏ ਹੋਣਗੇ। ਕਿੰਨੇ ਦਿਨਾਂ ਦੇ ਬਾਅਦ ਇੱਕ ਗਲਾਸ ਦੁੱਧ ਦਾ ਜਿਹੜਾ ਸਾਹਿਬਜ਼ਾਦਿਆਂ ਦੇ ਵੱਲੋਂ ਪੀਤਾ ਗਿਆ। ਕਈ ਦਿਨਾਂ ਦੇ ਭੁੱਖਣ ਭਾਣੇ ਹਕੂਮਤ ਦੀ ਕੈਦ ਦੇ ਵਿੱਚ ਨੇ। ਬਾਰਾਂ ਪੋਹ ਦਾ ਇਤਿਹਾਸ ਜੇਕਰ।
ਬਾਰਾਂ ਪੋਹ ਦਾ ਸਵੇਰ ਜਦੋਂ ਹੋਇਆ, ਰੋਜ਼ ਦੀ ਤਰ੍ਹਾਂ ਸਿਪਾਹੀ ਫਿਰ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਆਇਆ ਤੇ ਸਿਪਾਹੀ ਨੇ ਹੁਣ ਫਿਰ ਮਾਤਾ ਗੁਜਰ ਕੌਰ ਜੀ ਨੂੰ ਆਖਿਆ, ਕਹਿਣ ਲੱਗੇ ਕਿ ਆਪਣੇ ਪੋਤਰੇ ਪੋਤਰਿਆਂ ਨੂੰ ਸਮਝਾਓ ਕਿ ਸੂਬਾ ਸਰਹੰਦ ਵਜ਼ੀਰ ਖਾਨ ਦੇ ਅੱਗੇ ਝੁਕ ਜਾਣ। ਜੇ ਨਾ ਝੁਕੇ, ਕਿਉਂਕਿ ਸਾਰਿਆਂ ਨੂੰ ਪਤਾ ਸੀ ਕਿ ਨਤੀਜਾ ਕੀ ਨਿਕਲਣਾ, ਪਰ ਮਾਤਾ ਜੀ ਕਹਿੰਦੇ ਨਹੀਂ, ਇਹ ਝੁਕਣਗੇ ਨਹੀਂ। ਫਿਰ ਸਾਹਿਬਜ਼ਾਦਿਆਂ ਨੂੰ ਸਿਪਾਹੀ ਜਦੋਂ ਲੈ ਕੇ ਗਏ ਤੇ ਸੂਬਾ ਸਰਹੰਦ ਵਜ਼ੀਰ ਖਾਨ ਨੇ ਇੱਕ ਚਾਲ ਖੇਡੀ ਕਿ ਕੱਲ ਮੇਰੇ ਤੋਂ ਝੁਕੇ ਨਹੀਂ ਹੈ। ਕਚਹਿਰੀ ਦਾ ਬਹੁਤ ਵੱਡਾ ਦਰਵਾਜ਼ਾ ਸੀ, ਉਹ ਬੰਦ ਕਰ ਦਿੱਤਾ। ਛੋਟਾ ਜਿਹਾ ਦਰਵਾਜ਼ਾ ਜਿਵੇਂ ਬਾਰੀ ਹੁੰਦੀ ਹੈ, ਉਹ ਖੋਲ ਦਿੱਤੀ ਤੇ ਸਾਰੀ ਕਚਹਿਰੀ ਜਿਹੜੀ ਹੈ, ਜਦੋਂ ਸਿਪਾਹੀ ਲੈਣ ਵਾਸਤੇ ਗਿਆ ਤੇ ਉਹ ਸਭ ਦੀਆਂ ਨਿਗਾਹਾਂ, ਸਭ ਦੀਆਂ ਅੱਖਾਂ ਜਿਹੜੀਆਂ ਉਹ ਛੋਟੇ ਜਿਹੇ ਦਰਵਾਜ਼ੇ ਵੱਲ ਹੈ ਕਿ ਸਾਹਿਬਜ਼ਾਦੇ ਸੀਸ ਨਿਵਾ ਕੇ, ਸਿਰ ਨਿਵਾ ਕੇ ਜਦੋਂ ਝੁਕ ਕੇ ਅੱਗੇ ਲੰਘਾਂ ਲੰਘਣਗੇ ਤੇ ਹੱਸਾਂਗੇ, ਤਾੜੀਆਂ ਮਾਰਾਂਗੇ ਕਿ ਗੋਬਿੰਦ ਸਿੰਘ ਕਿਰਪਾਲੂ ਦੇ ਬੱਚੇ ਝੁਕ ਗਏ। ਪਰ ਉਹ ਹੈਰਾਨ ਰਹਿ ਗਏ ਜਦੋਂ ਸਭ ਦੀਆਂ ਨਿਗਾਹਾਂ, ਸਭ ਦੀਆਂ ਅੱਖਾਂ ਅੱਡੀਆਂ ਪਈਆਂ ਨੇ ਕਿ ਕਿਹੜਾ ਸਮਾਂ ਆਵੇ ਸਾਨੂੰ ਸਾਹਿਬਜ਼ਾਦਿਆਂ ਦੇ ਸੀਸ ਦਿਖਣ, ਪਰ ਹੈਰਾਨ ਰਹਿ ਗਏ, ਸਾਹਿਬਜ਼ਾਦਿਆਂ ਦੇ ਚਰਨ ਸਭ ਤੋਂ ਪਹਿਲਾਂ ਦਿਖੇ।
ਇਹ ਕਿੱਡੀ ਵੱਡੀ ਸੋਚ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬੱਚਿਆਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਸਿੱਖਿਆ ਪ੍ਰਾਪਤ ਕੀਤੀ, ਝੁਕਣਾ ਇੱਕ ਅਕਾਲ ਪੁਰਖ ਅੱਗੇ ਹੈ।
ਬਾਬਾ ਜੀ, ਅੰਦਰ ਸਾਹਿਬਜ਼ਾਦੇ ਆਪਣੇ ਚਰਨ ਦਿਖਾ ਕੇ ਕਚਹਿਰੀ ਦੇ ਵਿੱਚ ਚਲੇ ਜਾਂਦੇ ਨੇ, ਜਿਸ ਤੋਂ ਕਿਤੇ ਨਾ ਕਿਤੇ ਜ਼ੁਲਮ ਹਕੂਮਤ ਨੂੰ ਵੀ ਅਹਿਸਾਸ ਹੋ ਗਿਆ ਹੋਵੇਗਾ ਕਿ ਇਹ ਬੱਚੇ ਹੁਣ ਝੁਕਣਗੇ ਨਹੀਂ, ਕਿਉਂਕਿ ਛੋਟੀਆਂ ਉਮਰਾਂ ਦੇ ਵਿੱਚ ਇੱਕ ਵੱਡਾ ਇਸ਼ਾਰਾ ਉਹਨਾਂ ਦੇ ਵੱਲੋਂ ਦੇ ਦਿੱਤਾ ਗਿਆ ਸੀ। ਦੂਜੇ ਦਿਨ ਦੀ ਕਚਹਿਰੀ ਦਾ ਹਾਲ ਕੀ ਸੀ? ਕਿਉਂਕਿ ਸੁੱਚਾ ਨੰਦ ਦਾ ਵੀ ਜ਼ਿਕਰ ਇਤਿਹਾਸ ਦੇ ਵਿੱਚ ਬਾਰ-ਬਾਰ ਆਉਂਦਾ ਹੈ, ਉਸ ਦਾ ਰੋਲ ਦੂਜੇ ਦਿਨ ਕੀ ਰਹਿੰਦਾ ਸੁੱਚਾ ਨੰਦ ਦਾ?
ਜਦੋਂ ਸਾਹਿਬਜ਼ਾਦੇ ਅੰਦਰ ਆਉਂਦੇ ਕਚਹਿਰੀ ਵਿੱਚ ਫਿਰ ਗੱਜ ਕੇ ਫਤਿਹ ਬੁਲਾਉਂਦੇ ਆ ਤੇ ਵਜ਼ੀਰ ਖਾਨ ਉਹਨੂੰ ਸੁੱਚਾ ਨੰਦ ਜਿਹੜਾ ਉਹਦਾ ਗੁਲਾਮ ਸੀਗਾ, ਹਿੰਦੂ ਘਰਾਣੇ ਦੇ ਨਾਲ ਸੰਬੰਧ ਰੱਖਦਾ ਸੀ। ਜਦੋਂ ਸਾਹਿਬਜ਼ਾਦਿਆਂ ਨੇ ਗੱਜ ਕੇ ਫਿਰ ਕਚਹਿਰੀ ਵਿੱਚ ਫਤਿਹ ਬੁਲਾਈ ਤੇ ਸੁੱਚਾ ਨੰਦ ਕਹਿਣ ਲੱਗਾ ਸੂਬਾ ਏ ਸਰਹੰਦ ਵਜ਼ੀਰ ਖਾਨ ਨੂੰ ਕਿ ਸੱਪ ਦੇ ਬੱਚੇ ਸਪੋਲੀਏ ਨੇ, ਇਹਨਾਂ ਨੂੰ ਮਸਲ ਦੇਣਾ ਚੰਗਾ ਹੈ। ਕਿਉਂਕਿ ਵਜ਼ੀਰ ਖਾਨ ਦੇ ਮਨ ਵਿੱਚ ਇੱਕ ਵਾਰੀ ਆ ਗਿਆ ਸੀਗਾ ਕਿ ਸਾਹਿਬਜ਼ਾਦਿਆਂ ਨੂੰ ਛੱਡ ਦਈਏ, ਤੇ ਉਹਨਾਂ ਨੇ ਆਖਿਆ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਏ ਤੁਸੀਂ ਕੀ ਕਰੋਗੇ? ਤੇ ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ ਸੀ, ਜੰਗਲ ਵਿੱਚ ਜਾਵਾਂਗੇ, ਬਾਪੂ ਨੂੰ ਲੱਭਾਂਗੇ, ਸਿੰਘਾਂ ਨੂੰ ਇਕੱਠਿਆਂ ਕਰਕੇ ਤੁਹਾਡੇ ਤੇ ਫੌਜਾਂ ਲਿਆ ਕੇ ਹਮਲਾ ਕਰਾਂਗੇ, ਜਿੰਨਾ ਚਿਰ ਤੁਹਾਡੇ ਸਿਰ ਨਹੀਂ ਮਸਲ ਦਿੰਦੇ ਓਨਾ ਦੇਰ ਚੈਨ ਨਾਲ ਨਹੀਂ ਬੈਠਾਂਗੇ। ਤੇ ਇਸ ਗੱਲੋਂ ਫਿਰ ਸੁੱਚਾ ਨੰਦ ਨੇ ਆਖਿਆ ਸੱਪ ਦੇ ਬੱਚੇ ਸਪੋਲੀਏ ਨੇ, ਇਹਨਾਂ ਨੂੰ ਮਸਲ ਦੇਣਾ ਚੰਗਾ ਹੈ। ਫਿਰ ਉਹਨੇ ਕੰਨ ਭਰੇ ਕਿ ਇਹਨਾਂ ਨੂੰ ਕੋਈ ਨਾ ਕੋਈ ਫਤਵਾ ਲਾਓ। ਫਿਰ ਇਤਿਹਾਸ ਅੰਦਰ ਪ੍ਰਿੰਸੀਪਲ ਸਤਬੀਰ ਸਿੰਘ ਨੇ ਇਹ ਵੀ ਲਿਖਿਆ ਕਿ ਤਿੰਨ ਦੁਕਾਨਾਂ ਲਾਈਆਂ ਗਈਆਂ। ਪਹਿਲੀ ਦੁਕਾਨ ਵਿੱਚ ਮਠਿਆਈ ਰੱਖੀ ਗਈ, ਦੂਸਰੀ ਦੁਕਾਨ ਵਿੱਚ ਖਿਡੌਣੇ ਰੱਖੇ ਗਏ ਤੇ ਤੀਸਰੀ ਦੁਕਾਨ ਵਿੱਚ ਸ਼ਸਤਰ ਰੱਖੇ ਗਏ। ਉਹਨਾਂ ਦੇ ਮਨ ਦਾ ਭੁਲੇਖਾ ਸੀਗਾ ਕਿ ਬੱਚੇ ਐ ਤੇ ਕਈ ਦਿਨਾਂ ਤੋਂ ਇਹਨਾਂ ਨੇ ਕੁਝ ਖਾਧਾ ਨਹੀਂ, ਛਕਿਆ ਨਹੀਂ, ਦੌੜ ਕੇ ਮਠਿਆਈ ਖਾਣ ਪੀਣ ਵਾਲੀ ਦੁਕਾਨ ਵਿੱਚ ਜਾ ਪੈਣਗੇ। ਉਹਨਾਂ ਦੇ ਮਨ ਦਾ ਭੁਲੇਖਾ ਸੀਗਾ ਕਿਉਂਕਿ ਬੱਚਿਆਂ ਨੂੰ ਖਿਡੌਣਿਆਂ ਦੇ ਨਾਲ ਪਿਆਰ ਹੁੰਦਾ। ਇਹ ਵੀ ਭੁਲੇਖਾ ਸੀਗਾ ਕਿ ਇਹਨਾਂ ਨੂੰ ਛੱਡ ਦਿੱਤਾ ਤੇ ਖਿਡੌਣਿਆਂ ਵਾਲੀ ਦੁਕਾਨ ਤੇ ਜਾਣਗੇ। ਪਰ ਸਾਹਿਬਜ਼ਾਦੇ ਨਾ ਮਠਿਆਈ ਵਾਲੀ, ਨਾ ਖਾਣ ਪੀਣ ਵਾਲੀ ਦੁਕਾਨ 'ਚ ਗਏ, ਨਾ ਖਿਡੌਣਿਆਂ ਵਾਲੀ ਦੁਕਾਨ 'ਚ ਗਏ, ਸ਼ਸਤਰਾਂ ਵਾਲੀ ਦੁਕਾਨ 'ਚ ਗਏ। ਇੱਕ ਨੇ ਤੀਰ ਕਮਾਨ ਚੱਕ ਲਿਆ ਤੇ ਇੱਕ ਨੇ ਤਲਵਾਰ ਚੱਕ ਲਈ। ਤੇ ਉਸ ਵੇਲੇ ਵੀ ਸੁੱਚਾ ਨੰਦ ਨੇ ਆਖਿਆ, ਵਜ਼ੀਰ ਖਾਨ ਤੈਨੂੰ ਆਖਿਆ ਨਾ ਸੱਪ ਦੇ ਬੱਚੇ ਸਪੋਲੀ, ਇਹਨਾਂ ਨੂੰ ਮਸਲ ਦੇਣਾ ਚੰਗਾ।
ਤੇ ਫਿਰ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਕਚਹਿਰੀ ਵਿੱਚ ਇਹ ਹਾ ਦਾ ਨਾਅਰਾ ਵੀ ਮਾਰਿਆ, ਜਿਹਦਾ ਜ਼ਿਕਰ ਆਪਾਂ ਇਤਿਹਾਸ ਵਿੱਚ ਪੜ੍ਹਦੇ ਸੁਣਦੇ ਹਾਂ ਕਿ ਸੂਬਾ ਸਰਹੰਦ ਇਹ ਇਸਲਾਮ ਦੇ ਵਿਰੁੱਧ ਤੂੰ ਜਾ ਰਿਹਾ ਹੈ, ਇਸਲਾਮ ਦੇ ਵਿੱਚ ਬੱਚੇ ਨੂੰ ਕਦੇ ਵੀ ਕੁਝ ਆਖਣਾ ਇਹ ਬੜਾ ਬੁਰਾ ਮੰਨਿਆ ਜਾਂਦਾ ਹੈ। ਉਹ ਹਾ ਦਾ ਨਾਅਰਾ ਮਾਰ ਕੇ ਕਚਹਿਰੀ ਵਿੱਚੋਂ ਉੱਠ ਕੇ ਚਲਿਆ ਗਿਆ ਸੀਗਾ
ਇਸ ਜ਼ੁਲਮ ਨੂੰ ਦੇਖ ਕੇ।
ਹਾਂਜੀ ਹਾਂਜੀ ਸ਼ੇਰ ਮੁਹੰਮਦ ਖਾਨ ਨਵਾਬ ਸੀਗੇ ਜਿਹੜਾ ਮਲੇਰਕੋਟਲੇ ਦਾ। ਸੋ ਗੁਰਦੁਆਰਾ ਹਾ ਦਾ ਨਾਅਰਾ ਉਹ ਸਿੱਖਾਂ ਨੇ ਉਹਦੀ ਯਾਦ ਵਿੱਚ ਉਸਾਰਿਆ ਹੋਇਆ, ਇਹ ਉਹਨਾਂ ਦੀ ਕੁਰਬਾਨੀ। ਸੋ ਬਾਰਾਂ ਪੋਹ ਨੂੰ ਫਿਰ ਇਹ ਫੈਸਲਾ ਕੀਤਾ ਸਾਹਿਬਜ਼ਾਦਿਆਂ ਨੂੰ ਕੱਲ੍ਹ ਨੂੰ ਨੀਹਾਂ ਵਿੱਚ ਜਿਉਂਦਿਆਂ, ਕਾਜ਼ੀ ਨੇ ਫਿਰ ਫਤਵਾ ਸੁਣਾਇਆ ਕਿ ਇਹਨਾਂ ਨੂੰ ਜਿਉਂਦਿਆਂ ਨੀਹਾਂ ਵਿੱਚ ਖੜ ਕੇ ਤੇ ਸ਼ਹੀਦ ਕਰ ਦੇਣਾ। ਇਹ ਬਾਰਾਂ ਪੋਹ ਦਾ ਇਤਿਹਾਸ ਜਿਹੜਾ ਫਿਰ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਕੋਲ ਆਏ, ਹੱਸ ਕੇ ਦੱਸਿਆ, ਦਾਦੀ ਅਸੀਂ ਝੁਕੇ ਨਹੀਂ ਕਿਉਂਕਿ ਸਾਡੇ ਪਿਤਾ ਵੀ ਨਹੀਂ ਕਦੀ ਝੁਕੇ, ਤੇ ਕੱਲ੍ਹ ਨੂੰ ਜਿਉਂਦਿਆਂ ਨੀਹਾਂ ਦੇ ਵਿੱਚ ਖੜ ਕੇ ਸਾਨੂੰ ਸ਼ਹੀਦ ਕਰ ਦੇਣਾ। ਤੇ ਕਿੱਡੀ ਸਾਧ ਸੰਗਤ ਕਿੱਡਾ ਵੱਡਾ ਜਿਗਰਾ ਹੋਵੇਗਾ ਉਸ ਮਾਂ ਦਾ, ਉਸ ਦਾਦੀ ਦਾ, ਜਿਹਨੂੰ ਪਤਾ ਆ ਕਿ ਅੱਜ ਮੇਰੇ ਪੋਤੇ ਮੇਰੇ ਕੋਲ ਹੈ, ਕੱਲ੍ਹ ਨੂੰ ਨਹੀਂ ਹੋਣਾ। ਕੀ ਬੀਤੀ ਹੋਵੇਗੀ ਮਾਤਾ ਗੁਜਰ ਕੌਰ ਦੇ ਹਿਰਦੇ ਵਿੱਚ ਜਦੋਂ ਸਾਹਿਬਜ਼ਾਦਿਆਂ ਨੇ ਆ ਕੇ ਦੱਸਿਆ ਹੋਵੇਗਾ।